ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਲਓ ਜੀ, ਟਾਈਮ ਹੋ ਗਿਆ ਜਿਹੜਾ ਸ਼ਾਮ ਦੇ ਤਿੰਨ ਸਵਾ ਤਿੰਨ ਦਾ ਟਾਈਮ ਹੋ ਗਿਆ ਏ, ਤੇ ਆਪਾਂ ਕੰਮ ਨੇ ਜਿਹੜੇ ਆਪਣੇ ਕੰਪਲੀਟ ਕਰ ਲਏ ਨੇ। ਤੇ ਹੁਣ ਆਪਾਂ ਕਰਦੇ ਹਾਂ ਕੱਪੜੇ ਵਾਸ਼। ਜਿਹੜੇ ਆਪਣੇ ਨਵੇਂ ਕੱਪੜੇ ਪਏ ਹੁੰਦੇ ਨੇ ਨਾ, ਵਾਈਟ ਹੁੰਦੇ ਨੇ, ਜਿਵੇਂ ਹੁਣ ਫੰਕਸ਼ਨ ਆਪਣੇ ਘਰ ਦੇ ਵਿੱਚ ਆਪਾਂ ਨੂੰ ਚਾਹੀਦੇ ਨੇ, ਤੇ ਉਹ ਪਈਆਂ ਪਈਆਂ ਸ਼ਰਟਾਂ ਨੇ ਜਿਹੜੀਆਂ ਪੀਲੀਆਂ ਹੋ ਜਾਂਦੀਆਂ ਨੇ, ਤੇ ਉਹਨਾਂ ਨੂੰ ਆਪਾਂ ਘਰ ਦੇ ਵਿੱਚ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ, ਉਹ ਵਾਲਾ ਆਪਾਂ ਤੁਹਾਨੂੰ ਦੱਸਦੇ ਹਾਂ ਪ੍ਰੋਸੈਸ। ਪਹਿਲਾਂ ਮੈਂ ਵਾਈਟ ਕੁੜਤਾ ਪਜਾਮਾ ਸੀਗਾ ਜਿਹੜਾ, ਚਿੱਟਾ ਕੁੜਤਾ ਪਜਾਮਾ ਜਾਣੀ ਕਿ ਉਹਨੂੰ ਮੈਂ ਘਰੇ ਕਲੀਨ ਕੀਤਾ ਸੀਗਾ ਕਿ ਉਹਨੂੰ ਕਿਸ ਤਰ੍ਹਾਂ ਆਪਾਂ ਕਰ ਸਕਦੇ ਹਾਂ ਹਨਾ, ਵੀ ਬਿਲਕੁਲ ਉਹ ਸਾਫ਼ ਹੋ ਗਿਆ ਸੀਗਾ ਤੇ ਰਿਜ਼ਲਟ ਮੈਨੂੰ ਵਧੀਆ ਲੱਗਿਆ। ਤੇ ਆਪਾਂ ਹੁਣ ਬਾਕੀ ਸ਼ਰਟਾਂ ਨੇ ਜਿਹੜੀਆਂ ਚਿੱਟੀਆਂ ਆਪਣੀਆਂ, ਉਹਨਾਂ ਨੂੰ ਘਰ ਦੇ ਵਿੱਚ ਆਪਾਂ ਵਾਸ਼ ਕਰਦੇ ਹਾਂ, ਕਿਉਂਕਿ ਇੰਨਾ ਮਹਿੰਗਾ ਕੱਪੜਾ ਹੁੰਦਾ ਹੈ ਨਾ, ਇੱਕ ਦੋ ਵਾਰ ਪਾਏ ਤੋਂ ਬੇਕਾਰ ਵੀ ਨਹੀਂ ਕੀਤਾ ਜਾਂਦਾ ਹੈਗਾ। ਇਸ ਕਰਕੇ ਆਪਾਂ ਸ਼ਰਟਾਂ ਜਿਹੜੀਆਂ ਹੁਣ ਘਰ ਦੇ ਵਿੱਚ ਵਾਸ਼ ਕਰਦੇ ਹਾਂ, ਤੇ ਆਪਾਂ ਤੁਹਾਨੂੰ ਸ਼ਰਟ ਦੀ ਹਾਲਤ ਹੈ ਜਿਹੜੀ ਉਹ ਦਿਖਾਉਂਦੇ ਹਾਂ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਵਾਸ਼ ਕਰ ਸਕਦੇ ਹਾਂ ਉਹ ਵੀ ਤੁਹਾਨੂੰ ਦੱਸਾਂਗੇ। ਦੇਖੋ, ਇਹਨਾਂ ਦੇ ਕਫ ਕਾਲਰ ਨੇ ਜਿਹੜੇ ਇਸ ਤਰੀਕੇ ਨਾਲ ਪੀਲੇ ਹੋ ਗਏ ਬਿਲਕੁਲ, ਕਿਉਂਕਿ ਜਦੋਂ ਆਪਾਂ ਪਾਉਣੋਂ ਹਟ ਜਾਂਦੇ ਹਾਂ ਹਨਾ, ਵੀ ਥੋੜਾ ਟਾਈਮ ਪਈਆਂ ਰਹਿੰਦੀਆਂ ਨੇ, ਤਾਂ ਇਹ ਚਿੱਟੇ ਕੱਪੜੇ ਹੁੰਦੇ ਨੇ ਜਿਹੜੇ ਆਪਣੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਨੇ। ਤੇ ਇਹਨਾਂ ਨੂੰ ਆਪਾਂ ਘਰ ਦੇ ਵਿੱਚ ਕਿਸ ਤਰ੍ਹਾਂ ਆਸਾਨੀ ਨਾਲ ਵਾਸ਼ ਕਰ ਸਕਦੇ ਹਾਂ, ਆਪਾਂ ਉਹ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਲਈ ਆਪਾਂ ਬਾਸਕਿਟ, ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਆਪਾਂ ਗਰਮ ਪਾਣੀ। ਇਹ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਸਰਫ ਦਾ। ਹਾਂਜੀ, ਇਹ ਲਿਆ ਆਪਾਂ ਰੰਗ ਕਾਟ,
ਬਈਆ ਬਈਆ ਓਏ।
ਇੰਨਾ ਕੁ ਆਪਾਂ ਅੱਧੇ ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਪਾਵਾਂਗੇ ਰੰਗ ਕਾਟ।
ਰੰਗ ਕੱਟ ਕੀ ਹੁੰਦਾ?
ਇਹ ਪੁੱਤ ਜਿਹੜੇ ਆਪਣੇ ਕੱਪੜੇ ਖਰਾਬ ਹੋ ਜਾਂਦੇ ਨੇ ਉਹਨਾਂ ਨੂੰ ਸਾਫ਼ ਕਰਨ ਦੇ ਵਿੱਚ ਹੈਲਪ ਕਰਦਾ। ਚੰਗੀ ਤਰ੍ਹਾਂ ਮਿਕਸ ਕਰਕੇ ਜਿਹੜੀਆਂ ਆਪਣੀਆਂ ਵਾਈਟ ਕਮੀਜ਼ਾਂ ਨੇ ਇਹਨਾਂ ਨੂੰ ਪਾ ਦੇਵਾਂਗੇ ਆਪਾਂ ਇਹਦੇ ਵਿੱਚ।
ਵੀਡੀਓ ਬਣਾ।
ਸਾਡੀ ਕੋਈ ਹੈਲਪ ਨਹੀਂ ਕਰਦਾ ਹੈਗਾ।
ਇੱਕ ਯਾਰ ਜਿਹੜਾ ਆਹ ਇਹ ਵੀ ਰੰਗ ਕੱਢਦੇ ਸੀ ਕੱਢਣੀ ਆ ਪੈਂਟ।
ਅੱਛਾ ਜੀ, ਲਓ ਜੀ, ਇੱਕ ਪੈਂਟ ਦਾ ਆਰਡਰ ਆ ਗਿਆ ਸਾਨੂੰ, ਪੈਸੇ ਲੱਗਣਗੇ, ਵਾਈਟ ਕਮੀਜ਼ਾਂ ਤਾਂ ਹੋ ਜਾਣਗੀਆਂ। ਇਹਨਾਂ ਨੂੰ ਹੁਣ ਆਪਾਂ ਡਿਪ ਕਰਕੇ ਇੱਕ ਤੋਂ ਦੋ ਘੰਟੇ ਲਈ ਇਸੇ ਤਰ੍ਹਾਂ ਛੱਡਾਂਗੇ। ਇੱਧਰ ਇਹ ਵਾਲੇ ਕੱਪੜੇ ਪਏ ਨੇ ਜਿਹੜੇ ਧੋਤੇ ਹੋਏ ਨੇ, ਇਹ ਸੰਭਾਲਣ ਵਾਲੇ ਨੇ, ਇਹਨਾਂ ਨੂੰ ਕਰਾਂਗੇ ਸ਼ਾਮ ਨੂੰ ਇਕੱਠੇ। ਤੇ ਹੁਣ ਮੈਂ ਕਰਦੀ ਹਾਂ ਕੱਪੜੇ ਪ੍ਰੈਸ। ਤੇ ਇੱਧਰ ਆਪਣਾ ਸਮਾਨ ਆ ਜਿਹੜਾ ਪੈਕਿੰਗ ਕਰ ਦਿੱਤੀ ਹੈ, ਬਾਕੀ ਸਮਾਨ ਆ ਜਿਹੜਾ ਬਾਹਰ ਵੀ ਪਿਆ ਏ। ਤੇ ਇਹ ਵਾਲੀ ਹੈਗੀ ਬੇਟੇ ਦੀ ਪੱਗ, ਤੇ ਇੱਧਰ ਆਪਣੇ ਸ਼ੂਜ਼।
ਇਹ ਵਾਲਾ ਆਇਆ ਮੰਮੀ ਦਾ ਸੂਟ ਤਰਪਾਈ ਹੋ ਕੇ, ਗ੍ਰੀਨ ਕਲਰ ਦਾ। ਇਹ ਕਰੇਪ ਦੀ ਬਾਟਮ ਹੈ ਇਹਦੀ, ਸਲਵਾਰ, ਤੇ ਇਹ ਰਹੀ ਇਹਦੀ ਕਮੀਜ਼। ਜਫੀਰਾ ਸਿਲਕ ਦੇ ਵਿੱਚ ਇਹ ਫੈਬਰਿਕ ਹੈ, ਬਿਲਕੁਲ ਸੌਫਟ ਆ, ਕੋਈ ਉਹ ਐਵੇਂ ਨਹੀਂ ਹੈਗਾ ਹਨਾ ਵੀ ਚੁੱਭਣ ਵਾਲਾ ਨਹੀਂ। ਮੰਮੀ ਤੋਂ ਇਹ ਕੱਪੜਾ ਜਿਹੜਾ ਬਹੁਤ ਘੱਟ ਪਾ ਸਕਦੇ ਨੇ ਉਹ, ਜਿਵੇਂ ਇਹਦੇ ਵਿੱਚ ਹੈ ਨਾ ਗੋਲਡਨ ਤਾਰ ਬਣੀ ਹੋਈ ਹੈ, ਇਹ ਫੈਬਰਿਕ ਉਹ ਬਹੁਤ ਘੱਟ ਪਾਉਂਦੇ ਨੇ, ਪਰ ਉਹ ਠੀਕ ਰਿਹਾ ਫੈਬਰਿਕ, ਇਹਨਾਂ ਦੇ ਚੁੱਭਿਆ ਨਹੀਂ ਹੈਗਾ। ਨਹੀਂ ਜਿਵੇਂ ਅੰਡਰਆਰਮਸ ਹੁੰਦਾ ਆਪਣੇ, ਸਲਾਈਆਂ ਚੁੱਭਣ ਲੱਗ ਜਾਂਦੀਆਂ ਨੇ, ਐਵੇਂ ਹੁੰਦਾ ਇਹ। ਬੈਕ ਸਾਈਡ ਤੋਂ ਇਸ ਤਰ੍ਹਾਂ ਪ੍ਰਿੰਟਿੰਗ, ਇਹਦਾ ਕਲਰ ਬਹੁਤ ਸੋਹਣਾ ਹੈ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਪ੍ਰੈਸ ਤੇ ਮੰਮੀ ਦੇ ਕੱਪੜੇ ਨੇ ਜਿਹੜੇ ਮੰਮੀ ਨੂੰ ਸਵਾ ਦੇਵਾਂਗੇ। ਇੱਧਰ ਮੰਮੀ ਦੀ ਕਲਾਕਾਰੀ ਦੇਖੋ, ਬਾਲਟੀ ਫੁੱਟ ਗਈ, ਕਹਿੰਦੀ ਵੇਸਟ ਨਹੀਂ ਕਰਨਾ, ਇਹਦੇ ਵਿੱਚ ਬੂਟੇ ਲਾਵਾਂਗੇ। ਕੀ ਪਾ ਕੇ ਲੈ ਕੇ ਆਏ ਮੰਮੀ ਜੀ?
ਮੈਂ ਤਾਂ ਗੋਬਰ ਗੈਸ ਦਾ ਗੋਹਾ।
ਰੇਹ ਬਣਾਇਆ।
ਹਾਂ, ਨਾਲੇ ਜਿਹੜਾ ਆਪਾਂ ਅਚਾਰ ਪਾਉਂਦੇ ਆ ਉਹਦਾ ਟੋਕਾ।
ਹੂੰ ਅੱਛਾ।
ਵਿੱਚ ਰੇਤਾ ਇਹ ਬਣਾਈ ਹੈ।
ਅੱਜ ਇਹਨੂੰ ਭਿਉਂ ਕੇ ਰੱਖੋਗੇ ਮਿੱਟੀ ਨੂੰ?
ਨਾ, ਹੁਣੇ ਕੱਢ ਦੂੰ, ਇੰਨਾ ਟਾਈਮ ਕਿੱਥੇ?
ਜ਼ਿਆਦਾ ਗਿੱਲੀ ਹੋ ਗਈ, ਪਾਣੀ ਅੰਦਰ ਲੰਘ ਗਿਆ ਇਹਦੇ।
ਹਾਂ ਹਾਂ, ਜਦੋਂ ਸੁੱਕ ਤਾਂ ਪਾਣੀ ਹੋ ਗਿਆ।
ਲਓ ਜੀ, ਮੰਮੀ ਦਾ ਸੂਟ ਹੋ ਗਿਆ ਰੈਡੀ, ਪ੍ਰੈਸ ਆਪਾਂ ਕਰ ਦਿੱਤੀ ਹੈ। ਪਿੱਛੋਂ ਲਿਆਂਦਾ ਸੀਗਾ ਮੰਮੀ ਦਾ ਸੂਟ ਪਹਿਲਾਂ, ਰੈਡੀ ਹੋ ਗਿਆ। ਇੱਕ ਦਿਨ ਲਿਆਂਦਾ ਸੀਗਾ, ਦੂਸਰੇ ਦਿਨ ਕੱਟ ਲਿਆ ਤੇ ਦੋ ਦਿਨ ਦੇ ਵਿੱਚ ਆਪਾਂ ਸਟਿਚ ਕਰ ਦਿੱਤਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਰੱਖ ਦਈਏ।
ਲਓ ਜੀ, ਇਹ ਵਾਲੀਆਂ ਸ਼ਰਟਾਂ ਭਿਉਂਤੀਆਂ ਨੂੰ ਹੋ ਗਿਆ ਸੀਗਾ ਤਕਰੀਬਨ ਡੇਢ ਦੋ ਘੰਟਾ। ਮੈਂ ਕਾਫੀ ਕੰਮ ਸੀਗੇ ਜਿਹੜੇ ਕਰ ਲਏ, ਕੱਪੜੇ ਵੀ ਪ੍ਰੈਸ ਕਰ ਦਿੱਤੇ ਸੀਗੇ ਤੇ ਹੋਰ ਆਪਣਾ ਥੋੜ੍ਹਾ ਬਹੁਤਾ ਕੰਮ ਸੀਗਾ ਜਿਹੜਾ ਉਹ ਵੀ ਕਰ ਲਿਆ। ਤੇ ਉਸ ਤੋਂ ਬਾਅਦ ਲੱਗੀ ਸੀਗੀ ਮੈਂ ਇਹਨਾਂ ਨੂੰ ਧੋਣ, ਕਿਉਂਕਿ ਇਹ 'ਤੇ ਚੰਗੀ ਤਰ੍ਹਾਂ ਫਿਰ ਸਫਾਈ ਕਰਨੀ ਵੀ ਜ਼ਰੂਰੀ ਹੁੰਦੀ ਹੈ, ਕਿਉਂਕਿ ਵਾਈਟ ਦੇ ਉੱਪਰ ਜਿਹੜਾ ਯੈਲੋ ਜਿਹਾ ਕਲਰ ਹੋ ਜਾਂਦਾ ਨਾ, ਇਹ ਬਹੁਤ ਮੁਸ਼ਕਿਲ ਨਾਲ ਨਿਕਲਦਾ ਫਿਰ। ਜਿਵੇਂ ਆਪਣੇ ਓਇਲ ਲੱਗਿਆ ਹੋਇਆ ਹੁੰਦਾ ਬਸ ਥੋੜ੍ਹਾ ਬਹੁਤਾ ਇਹ, ਜਾਂ ਫਿਰ ਥੋੜ੍ਹਾ ਬਹੁਤਾ ਕੋਈ ਪਸੀਨੇ ਦਾ ਇਸ ਤਰੀਕੇ ਨਾਲ ਹੋ ਜਾਂਦਾ ਨਾ, ਉਹ ਧੋਣੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੇ ਨੇ ਫਿਰ। ਅਤੇ ਮੈਂ ਇੱਥੇ ਡਿੱਪ ਕਰਕੇ ਰੱਖ ਦਿੱਤੇ ਸੀ ਰੰਗ ਕਾਟ ਦੇ ਵਿੱਚ। ਅਤੇ ਚਲੋ ਜੀ, ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਈਏ। ਅਤੇ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀ ਉਹ ਵੀ ਵਾਇਰਲ ਹੁੰਦੀਆਂ ਨੇ ਕਿ ਘਰ ਦੇ ਵਿੱਚ ਆਪਾਂ ਡਰਾਈ ਕਲੀਨ ਕਿਸ ਤਰ੍ਹਾਂ ਕਰ ਸਕਦੇ ਹਾਂ ਮਹਿੰਗੇ ਤੋਂ ਮਹਿੰਗੇ ਸੂਟ ਨੂੰ। ਦੇਖੋ ਜੀ, ਸਾਰਿਆਂ ਨੂੰ ਪਤਾ ਹੈ ਨਾ, ਜੋ ਵੀ ਆਪਣਾ ਮਹਿੰਗਾ ਕੱਪੜਾ ਹੁੰਦਾ ਉਹਨੂੰ ਆਪਾਂ ਘਰ ਦੇ ਵਿੱਚ ਡਰਾਈ ਕਲੀਨ ਨਹੀਂ ਕਰ ਸਕਦੇ ਹੈਗੇ। ਜਿਵੇਂ ਹੁਣ ਦਸ ਬਾਰਾਂ ਹਜ਼ਾਰ ਦਾ ਆਪਣਾ ਸੂਟ ਅਤੇ ਉਹਨੂੰ ਪਾਣੀ ਦੇ ਵਿੱਚ ਆਪਾਂ ਡਿੱਪ ਕਰਕੇ ਕਹੀਏ ਵੀ ਆਪਾਂ ਡਰਾਈ ਕਲੀਨ ਕਰ ਲਈ, ਆਪਣਾ ਸੂਟ ਸਾਫ਼ ਹੋ ਗਿਆ, ਉਹ ਨਹੀਂ ਹੁੰਦਾ ਹੈਗਾ। ਉੱਦਾਂ ਆਪਣੇ ਕੱਪੜੇ ਹੁੰਦੇ ਨੇ ਜਿਹੜੇ, ਉਹਨਾਂ ਨੂੰ ਖਰਾਬ ਕਰਨਾ ਹੀ ਹੁੰਦਾ। ਇਸ ਤਰ੍ਹਾਂ ਦੇ ਰਿਸਕ ਨੇ ਜਿਹੜੇ ਬਹੁਤ ਘੱਟ ਲੈਣੇ ਚਾਹੀਦੇ ਨੇ। ਜਿਵੇਂ ਹੁਣ ਆਪਣੇ ਸਿੰਪਲ ਸੂਟ ਤਿੰਨ ਹਜ਼ਾਰ ਚਾਰ ਹਜ਼ਾਰ ਦਾ ਸੂਟ ਹੁੰਦਾ, ਬਸ ਇੱਥੇ ਤੱਕ ਆਪਾਂ ਪੰਜ ਹਜ਼ਾਰ ਤੱਕ ਵੀ ਕਹਿ ਲਈਏ ਵੀ ਜੋ ਆਪਾਂ ਨੂੰ ਲੱਗਦਾ ਹੁੰਦਾ ਨਾ ਕਿ ਇਹਨੂੰ ਆਪਾਂ ਵਾਸ਼ ਕਰ ਸਕਦੇ ਹਾਂ ਘਰ ਦੇ ਵਿੱਚ, ਉਹਨੂੰ ਆਪਾਂ ਜ਼ਰੂਰ ਕਰ ਸਕਦੇ ਹਾਂ। ਪਰ ਜੋ ਆਪਣੇ ਮਹਿੰਗੇ ਸੂਟ ਹੁੰਦੇ ਨੇ, ਜਿਵੇਂ ਪਿਓਰ ਦੇ ਸੂਟ ਹੁੰਦੇ ਨੇ ਜਿਹੜੇ, ਉਹਨਾਂ ਨੂੰ ਆਪਾਂ ਘਰ ਦੇ ਵਿੱਚ ਜਿਹੜਾ ਡਰਾਈ ਕਲੀਨ ਨਹੀਂ ਕਰ ਸਕਦੇ ਹੈਗੇ। ਉਹਨਾਂ ਨੂੰ ਡਰਾਈ ਕਲੀਨ ਘਰ ਦੇ ਵਿੱਚ ਕਰਨਾ, ਕੱਪੜਾ ਆਪਣਾ ਸ਼ਰਿੰਕ ਹੋਣਾ, ਕੱਪੜੇ ਨੇ ਖਰਾਬ ਹੋ ਜਾਣਾ, ਛਿੱਜ ਜਾਣਾ, ਜਾਂ ਫਿਰ ਵਰਕ ਨੇ ਖਰਾਬ ਹੋ ਜਾਣਾ, ਇਸ ਤਰੀਕੇ ਨਾਲ ਆਪਣੇ ਸੂਟ ਨੇ ਜਿਹੜੇ ਉਹ ਖਰਾਬ ਹੋ ਜਾਂਦੇ ਨੇ। ਜਿਵੇਂ ਸੂਟਾਂ ਦੇ ਉੱਪਰ ਦਬਕਾ ਵਰਕ ਹੋਇਆ ਹੋਇਆ ਹੁੰਦਾ ਜਾਂ ਆਪਣਾ ਜਰੀ ਦਾ ਵਰਕ ਹੁੰਦਾ, ਉਹਨੇ ਆਲਮੋਸਟ ਬਲੈਕ ਪੈ ਜਾਣਾ ਜਦੋਂ ਆਪਾਂ ਪਾਣੀ ਦੇ ਵਿੱਚ ਡਿਪ ਕਰਕੇ ਘਰੇ ਧੋਵਾਂਗੇ। ਤਾਂ ਇਸ ਚੀਜ਼ਾਂ ਨੂੰ ਥੋੜ੍ਹਾ ਜਿਹਾ ਅਵੋਇਡ ਕਰਨਾ ਚਾਹੀਦਾ ਹੈ, ਦੇਖ ਕੇ ਇਗਨੋਰ ਕਰਨਾ ਚਾਹੀਦਾ ਕਿ ਆਪਾਂ ਮਹਿੰਗੇ ਸੂਟ ਨੇ ਜਿਹੜੇ ਹੈ ਨਾ ਵੀ ਦੇਖ ਕੇ ਉਹਨਾਂ ਨੂੰ ਵੀ ਇਸ ਤਰੀਕੇ ਨਾਲ ਵਾਸ਼ ਕਰ ਸਕਦੇ ਹਾਂ। ਜੋ ਆਪਣੇ ਸਿੰਪਲ ਸੂਟ ਹੁੰਦੇ ਨੇ ਬਸ ਚਾਰ ਪੰਜ ਹਜ਼ਾਰ ਦੀ ਰੇਂਜ ਦੇ ਵਿੱਚ ਆਪਾਂ ਨੂੰ ਪਤਾ ਹੁੰਦਾ ਵੀ ਕਿਹੜਾ ਫੈਬਰਿਕ ਆਪਾਂ ਘਰੇ ਧੋ ਸਕਦੇ ਹਾਂ। ਅਤੇ ਇਸ ਕਰਕੇ ਜਿਵੇਂ ਹੁਣ ਸਿਲਕ ਦਾ ਫੈਬਰਿਕ ਹੋ ਗਿਆ ਜਾਂ ਪਿਓਰ ਕਰੇਪ ਹੋ ਗਈ ਅਤੇ ਹੋਰ ਆਪਣੇ ਫੈਬਰਿਕ ਹੁੰਦੇ ਨੇ ਜਿਵੇਂ ਗਲਾਸ ਔਰਗੈਂਜ਼ਾ, ਗਲਾਸ ਟਿਸ਼ੂ, ਇਸ ਤਰੀਕੇ ਦੇ ਕਾਫੀ ਫੈਬਰਿਕ ਨੇ ਜਿਹੜੇ ਅੱਜ ਨਵੇਂ ਤੋਂ ਨਵੇਂ ਹੁਣ ਚੱਲ ਰਹੇ ਨੇ। ਜੇ ਇਹਨਾਂ ਨੂੰ ਆਪਾਂ ਘਰੇ ਵਾਸ਼ ਕਰ ਲਵਾਂਗੇ, ਪਹਿਲਾਂ ਤਾਂ ਆਪਾਂ ਫੈਬਰਿਕ ਲਵਾਂਗੇ ਪਿਓਰ ਦੇ ਵਿੱਚ, ਉਸ ਤੋਂ ਬਾਅਦ ਆਪਾਂ ਉਹਦੇ ਉੱਤੇ ਵਰਕ ਵੀ ਕਰਾਵਾਂਗੇ ਅਤੇ ਰਹਿੰਦੀ ਖੁੰਦੀ ਫਿਰ ਉਹਦੇ ਉੱਤੇ ਸਟਿਚਿੰਗ ਦਾ ਕਾਫੀ ਪੈਸਾ ਆਪਣਾ ਲੱਗ ਜਾਂਦਾ। ਅਤੇ ਇਸ ਤਰੀਕੇ ਨਾਲ ਆਪਣਾ ਉਹ ਕੱਪੜਿਆਂ ਨੂੰ ਜੇ ਆਪਾਂ ਘਰੇ ਵਾਸ਼ ਕਰਦੇ ਹਾਂ ਨਾ, ਇੰਨਾ ਮਹਿੰਗਾ ਅੱਠ ਤੋਂ ਦਸ ਹਜ਼ਾਰ ਬਾਰਾਂ ਹਜ਼ਾਰ ਤੱਕ ਆਪਣਾ ਸੂਟ ਬਣਿਆ ਹੋਇਆ ਹੁੰਦਾ, ਉਹ ਸੂਟਾਂ ਨੂੰ ਆਪਾਂ ਘਰੇ ਵਾਸ਼ ਕਰਾਂਗੇ ਤਾਂ ਆਪਣੇ ਆਲਰੇਡੀ ਸੂਟ ਹੈ ਜਿਹੜਾ ਉਹਨੇ ਖਰਾਬ ਹੋਣਾ ਹੀ ਹੋਣਾ ਹੈ। ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਥੋੜ੍ਹਾ ਜਿਹਾ ਅਵੋਇਡ ਕਰਿਆ ਕਰੋ। ਅਤੇ ਲਓ ਜੀ, ਆਪਾਂ ਆਪਣੇ ਕੱਪੜੇ ਨੇ ਜਿਹੜੇ ਵਾਸ਼ ਕਰਤੇ, ਧੋ ਤੇ ਜਾਣੀ ਕਿ, ਅਤੇ ਉਹਨਾਂ ਨੂੰ ਮਸ਼ੀਨ ਦੇ ਵਿੱਚ ਸੁਕਾ ਕੇ ਹੁਣ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦਾ ਆਪਣਾ ਰਿਜ਼ਲਟ ਰਿਹਾ, ਕਿ ਕੱਪੜੇ ਆਪਣੇ ਸਾਫ਼ ਹੋਏ ਨੇ ਜਾਂ ਨਹੀਂ ਹੋਏ। ਅਤੇ ਅੱਗੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਉਹ ਦਿਖਾਉਂਦੇ ਹਾਂ।
ਲਓ ਜੀ, ਤੁਸੀਂ ਦੇਖ ਸਕਦੇ ਹੋ ਕਮੀਜ਼ ਆਪਣੀ ਬਿਲਕੁਲ ਸਾਫ਼ ਹੋ ਗਈ ਹੈ। ਜਿੰਨੀ ਵੀ ਕਾਲਰਾਂ ਦੇ ਉੱਪਰ ਪੀਲਕ ਸੀਗੀ, ਸਾਰੀ ਉਤਰ ਗਈ। ਇੱਧਰ ਆਪਣੀ ਦੂਸਰੀ ਕਮੀਜ਼ ਹੈ ਜਿਹੜੀ ਉਹ ਪਾਈ ਹੋਈ ਹੈ। ਇੱਕ ਦੇਖੋ, ਇਹ ਸਾਰਿਆਂ ਤੋਂ ਬੈਸਟ ਰਹਿੰਦਾ ਹੈ ਜੀ ਵਾਸ਼ ਕਰਨ ਵਾਸਤੇ, ਜੋ ਵੀ ਪੀਲਕ ਦੇ ਦਾਗ ਹੁੰਦੇ ਨੇ ਸਾਰੇ ਉਤਰ ਜਾਂਦੇ ਨੇ।
ਨੇ ਬੋਲਾ ਬੋਲੀਆਂ ਬਾਬਲ ਸਮ ਸਮ ਰੋਵੇ ਨੀਆ ਬਾਬਲ ਸਮ ਸਮ ਰੋਵੇ ਬਾਬਲ ਮੇਰੀਆਂ ਧੀਆਂ ਜਾਣ ਕੇ ਬੁਰਾਏ, ਤੂੰ ਕਿਉਂ ਰੋਇਆ ਬਾਬਲ ਮੇਰੀਆਂ ਧੀਆਂ ਜਾਣ ਕੇ ਬੁਰਾਏ। ਬੇਨਤੀ ਸਾਨੂੰ ਦੂਰੇ ਨਾ ਲਿਆਇਓ ਦੂਰ ਦੇ ਪੈਣੇ ਦੂਰ ਵੇ ਸਾਥੋਂ ਮਿਲਿਆ ਨਾ ਜਾਵੇ।